ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਅਠਾਈ ਜੁਲਾਈ ਨੂੰ ਰਾਤ ਦੇ ਮੌਸਮ ਦੀ, ਕਿ ਅਠਾਈ ਜੁਲਾਈ ਨੂੰ ਰਾਤ ਨੂੰ ਮੌਸਮ ਕੀ ਕੀ ਹਲਚਲ ਲੈ ਕੇ ਆ ਰਿਹਾ ਹੈ। ਪੰਜਾਬ ਦੇ ਮੌਸਮ ਦੀ ਜਾਣਕਾਰੀ ਵੀਰੋ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਵੀਰੋ, ਜੇਕਰ ਆਪਾਂ ਗੱਲ ਕਰਦੇ ਹਾਂ ਸ਼ਾਮ ਦੇ ਸੱਤ ਕੁ ਵਜੇ ਤੋਂ ਬਾਅਦ ਦੀ, ਤਾਂ ਸੱਤ ਕੁ ਵਜੇ ਤੋਂ ਬਾਅਦ ਵੀਰੋ ਪੰਜਾਬ ਦੇ ਜੋ ਤਕਰੀਬਨ ਲੁਧਿਆਣੇ ਦੇ, ਖਾਸ ਕਰਕੇ ਵੀਰੋ ਲੁਧਿਆਣੇ ਦੇ ਜੋ ਪੱਛਮੀ ਭਾਗ ਨੇ, ਉਹਨਾਂ ਭਾਗਾਂ ਦੇ ਵਿੱਚ, ਲੁਧਿਆਣੇ ਦੇ ਵਿੱਚ ਵੀਰੋ ਆਸ-ਪਾਸ ਆਪਾਂ ਨੂੰ ਇਸ ਟਾਈਮ ਵੀ ਗਰਜ ਚਮਕ ਤਕੜੇ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸੋ ਇੱਥੇ ਵੀਰੋ ਸਿਸਟਮ ਦਾ ਅਸਰ ਤਕਰੀਬਨ ਆਉਂਦੇ ਦੋ ਤਿੰਨ ਘੰਟਿਆਂ ਤੱਕ ਆਪਾਂ ਨੂੰ ਦੇਖਣ ਨੂੰ ਮਿਲੇਗਾ, ਜੋ ਕਿ ਵੀਰੋ ਪੱਛਮੀ ਭਾਗ ਦੇ ਜਗਰਾਉਂ ਸਾਈਡ ਵਗੈਰਾ ਲੁਧਿਆਣੇ ਦੇ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਆਉਂਦੇ ਸਮੇਂ ਦੇ ਵਿੱਚ ਹਲਕੀਆਂ ਦਰਮਿਆਨੀਆਂ ਮੀਂਹ ਦੀਆਂ ਬੁਛਾਰਾਂ ਦੇਖਣ ਨੂੰ ਮਿਲਣਗੀਆਂ। ਗਰਜ ਚਮਕ ਵੱਖ-ਵੱਖ ਖੇਤਰਾਂ ਦੇ ਵਿੱਚ ਵੀਰੋ ਹੁੰਦੀ ਆਪਾਂ ਨੂੰ ਨਜ਼ਰ ਆਵੇਗੀ। ਇਹਦੇ ਆਸੇ-ਪਾਸੇ ਲੁਧਿਆਣੇ ਦਾ ਏਰੀਆ ਵੀਰੋ ਥੋੜ੍ਹਾ ਮੋਟਾ ਕੁਛ ਭਾਗ ਮੋਗੇ ਦੇ, ਕੁਛ ਭਾਗ ਬਰਨਾਲਾ ਸਾਈਡ ਦੇ, ਰਾਏਕੋਟ ਵਗੈਰਾ ਵੀਰੋ ਇਹਨਾਂ ਏਰੀਆ ਦੇ ਵਿੱਚ ਆਪਾਂ ਨੂੰ ਆਉਂਦੇ ਇੱਕ ਤੋਂ ਦੋ ਘੰਟਿਆਂ ਦੇ ਵਿੱਚ ਵੀਰੋ ਅੱਧੀ ਕੁ ਰਾਤ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਮੌਸਮ ਦੇ ਵਿੱਚ ਹਲਚਲ ਦੇਖਣ ਨੂੰ ਮਿਲੇਗੀ। ਗਰਜ ਚਮਕ, ਮੀਂਹ, ਤੇਜ਼ ਹਵਾ ਵੀਰੋ ਇੱਦਾਂ ਦੀਆਂ ਗਤੀਵਿਧੀਆਂ, ਕਿਤੇ ਹਲਕਾ, ਕਿਤੇ ਦਰਮਿਆਨਾ, ਕਿਤੇ ਤੇਜ਼ ਛਾਟੇਦਾਰ ਮੀਂਹ ਥੋੜ੍ਹੇ ਸਮੇਂ ਲਈ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਉਸ ਤੋਂ ਬਾਅਦ ਵੀਰੋ ਜੇਕਰ ਆਪਾਂ ਗੱਲ ਕਰੀਏ ਅੱਧੀ ਕੁ ਰਾਤ ਦੇ ਆਸ-ਪਾਸ ਦੀ, ਆਉਂਦੇ ਦੋ ਚਾਰ ਘੰਟੇ ਤੋਂ ਬਾਅਦ ਵੀਰੋ ਖਾਸ ਕਰਕੇ ਜੋ ਬਠਿੰਡਾ ਵੀਰੋ, ਬਠਿੰਡੇ ਦੇ ਆਪਾਂ ਨੂੰ ਖੇਤਰਾਂ ਦੇ ਵਿੱਚ ਵੀਰੋ ਜਿਵੇਂ ਕਿ ਮੌੜ ਮੰਡੀ, ਤਲਵੰਡੀ ਸਾਬੋ ਵਗੈਰਾ ਹੋ ਗਿਆ ਵੀਰੋ, ਮੁਕਤਸਰ ਦੇ ਭਾਗ ਕੁਛ ਭਾਗ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਵੀਰੋ ਆਉਂਦੇ ਦੋ ਤੋਂ ਤਿੰਨ ਘੰਟਿਆਂ ਦੇ ਵਿੱਚ ਤਕਰੀਬਨ ਅੱਧੀ ਕੁ ਰਾਤ ਤੱਕ ਵੀਰੋ ਆਉਂਦੇ ਸਮੇਂ ਦੇ ਵਿੱਚ ਮੌਸਮ ਬਦਲਦਾ ਦਿਖਾਈ ਦੇਵੇਗਾ। ਗਰਜ ਚਮਕ ਵੀਰੋ ਤਕੜੇ ਰੂਪ ਦੇ ਵਿੱਚ ਹੋ ਸਕਦੀ ਹੈ ਇਹਨਾਂ ਖੇਤਰਾਂ ਦੇ ਵਿੱਚ, ਅਤੇ ਇੱਕਾ ਦੁੱਕਾ ਥਾਵਾਂ 'ਤੇ ਵੀਰੋ ਆਪਾਂ ਨੂੰ ਤੇਜ਼ ਛਾਟੇਦਾਰ ਮੀਂਹ ਅਤੇ ਬਾਕੀ ਹਲਕਾ ਦਰਮਿਆਨਾ ਮੀਂਹ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਕੁਛ ਕੁ ਭਾਗ ਛੋਟਾ ਮੋਟਾ ਵੀਰੋ ਕੁਛ ਏਰੀਆ ਮਾਨਸਾ ਦੇ ਵਿੱਚ ਅੰਡਰ ਹੋ ਸਕਦਾ ਹੈ ਅਤੇ ਬਰਨਾਲੇ ਦੇ ਕੁਛ ਭਾਗ ਵੀਰੋ ਇਹਦੇ ਵਿੱਚ ਆ ਸਕਦੇ ਨੇ। ਵੈਸੇ ਵੀਰ ਇਸ ਵਾਰ ਮੌਸਮ ਦੀ ਉਲਟ ਫੇਰ ਕਿਸੇ ਸਮਝ ਨਹੀਂ ਆ ਰਹੀ, ਸਭ ਅੰਦਾਜ਼ੇ ਫੇਲ ਹੋ ਰਹੇ ਨੇ। ਅਤੇ ਬਾਕੀ ਵੀਰੋ ਦੇਖੋ ਮੌਸਮ ਜੋ ਇਸ ਵਾਰ ਅਨੁਕੂਲ ਨਹੀਂ ਚੱਲ ਰਿਹਾ, ਹਵਾਵਾਂ ਕੁਛ ਥੋੜ੍ਹਾ ਜਿਹਾ ਉਲਟ ਦਿਸ਼ਾ ਤੋਂ ਵਗ ਰਹੀਆਂ, ਜਿਸ ਦੇ ਕਾਰਨ ਵੀਰੋ ਮੌਨਸੂਨ ਦਾ ਪ੍ਰਭਾਵ ਜ਼ਿਆਦਾ ਦੇਖਣ ਨੂੰ ਆਪਾਂ ਨੂੰ ਨਹੀਂ ਮਿਲਿਆ। ਸੋ ਇਸ ਵਾਰ ਇਸ ਕਰਕੇ ਮੌਸਮ ਵਿਭਾਗ ਦੀਆਂ ਵੀ ਹਰੇਕ ਭਵਿੱਖਬਾਣੀ ਤਕਰੀਬਨ ਹੁਣ ਤੱਕ ਫੇਲ ਹੀ ਹੋਈਆਂ ਨੇ। ਟੁੱਟਵੇਂ ਰੂਪਾਂ ਦੇ ਵਿੱਚ ਬਰਸਾਤ ਜ਼ਰੂਰ ਹੋਈ ਹੈ, ਪਰ ਵੀਰੋ ਗਰਮੀ ਤੋਂ ਰਾਹਤ ਨਹੀਂ ਮਿਲੀ। ਪੰਜਾਬ ਦੇ ਜ਼ਿਆਦਾਤਰ ਹਿੱਸੇ ਖੁਸ਼ਕ ਹੀ ਬਰਸਾਤ ਤੋਂ ਰਹੇ ਨੇ। ਬਾਕੀ ਵੀਰੋ ਜਿਵੇਂ ਆਪਾਂ ਨੂੰ ਸਵੇਰ ਦੀ ਵੀਡੀਓ 'ਚ ਫਿਰ ਕੋਈ ਜਾਣਕਾਰੀ ਮਿਲੂਗੀ, ਆਪਾਂ ਕਿਸਾਨ ਵੀਰ ਨਾਲ ਸਮੇਂ ਤੋਂ ਪਹਿਲਾਂ ਵੀਰੋ ਸਾਰੀ ਜਾਣਕਾਰੀ ਸਹੀ ਸਾਂਝੀ ਕਰਾਂਗੇ। ਸੋ ਮੌਸਮ ਦੀ ਹਰ ਪ੍ਰਕਾਰ ਦੀ ਛੋਟੀ ਤੋਂ ਵੱਡੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।